ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ। ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ, ਸਾਡੇ ਇੱਥੇ ਸਾਡੇ ਯੋਧੇ ਲੜਨਗੇ, ਉਹ 'ਚ ਵੀ ਖੜੇ ਨੇ। ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ, ਉਦੋਂ ਲੜੀ ਜਾਂਦੇ। ਇਧਰੋਂ ਨਵਾਂ ਪੰਗਾ ਪਾਤਾ ਹਰਿਆਣੇ ਵਾਲਿਆਂ ਨੇ, ਕਹਿੰਦੇ ਪਾਣੀ ਦਿਓ ਸਾਡਾ। ਪਾਣੀ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਈਏ? ਨਾ ਜੀ, ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ, ਅਸੀਂ ਆਹ ਕਰ ਦਾਂਗੇ, ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ, ਆ ਛੱਡੋ ਵੀ ਪਾਣੀ 8500। ਮੈਂ ਕਿਹਾ ਆ ਜਾਓ ਫਿਰ, ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਆ। ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ, ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ, ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ, ਕਿੰਨਾ ਸਾਡੀ ਲਾਈਫ ਲਾਈਨ ਹੈ, ਔਰ ਪਾਣੀ ਵਾਸਤੇ ਕਿੰਨੇ ਅਸੀਂ ਇਮੋਸ਼ਨਲ ਜਾਂ ਜਜ਼ਬਾਤੀ ਹਾਂ। ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ, ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ, ਸਾਡੇ 5 ਏਕੜ ਸੀ ਉਸ ਨੱਕੇ ਤੇ, 15 ਮਿੰਟ 1 ਏਕੜ ਦੇ ਮਿਲਦੇ ਆ, 75 ਮਿੰਟ ਸੀ ਸਾਡੇ, 12:15 ਉਹਨੇ ਅਗਲੇ ਬੰਦੇ ਨੇ ਵੱਢਣਾ ਹੁੰਦਾ ਸੀ। ਮੈਂ ਇਧਰੋਂ ਜਾਂਦਾ ਸੀ, 16, 15 16 ਸਾਲ ਦਾ ਸੀ, ਨੱਕਾ ਹੀ ਵੱਢਣਾ ਹੁੰਦਾ ਸੀ, ਬਾਅਦ ਚ ਤਾਂ ਖੇਤ 'ਚ ਪਈ ਜਾਣਾ ਹੁੰਦਾ। ਤਾਂ ਵੀਰੋ, ਜਿਹੜਾ ਅਗਲਾ ਬੰਦਾ ਸੀ, ਜਿਹਨੇ ਅਗਲਾ ਵੱਢਣਾ ਹੁੰਦਾ ਸੀ, ਉਹ 12:10 ਤੇ ਆ ਜਾਂਦਾ ਸੀ, 12 12 5 ਤੇ ਵੀ ਆ ਜਾਂਦਾ ਸੀ। ਇੱਕ ਤਾਂ ਕਹੀ ਲਿਆਉਂਦਾ ਸੀ ਉਹ, ਚਲੋ ਕਹੀ ਐਂ ਕਹੀ ਧਰ ਦਿੰਦਾ ਸੀ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਧਰ ਦਿੰਦਾ ਸੀ ਐ ਮੇਰੇ ਸਾਹਮਣੇ, ਇੱਕ ਵਾਰੀ, ਦੋ ਵਾਰੀ, ਪੰਜ ਵਾਰੀ। ਇੱਕ ਦਿਨ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਬਿਕਰਾ ਯਾਰ, ਕਹੀ ਨਾਲ ਤਾਂ ਤੂੰ ਨੱਕਾ ਵੱਢਣਾ, ਆ ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ ਹੁੰਦਾ? ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ। ਉਹ ਮੈਂ ਕਿਹਾ ਭਰਾਵਾ, ਤੂੰ ਇੱਕ ਮਿੰਟ ਪਹਿਲਾਂ ਹੀ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਕਿਤੇ। ਸੋ ਇਹ ਤਾਂ ਅੱਜ ਤੱਕ ਇਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਅਸੀਂ ਪਾਣੀ ਵਾਸਤੇ, ਕਤਲ ਹੋਏ ਹੋਏ ਨੇ ਪਾਣੀ ਵਾਸਤੇ। ਤੇ ਸਾਡੇ ਘਰੋਂ ਤੁਸੀਂ ਬਿਨਾਂ ਪੁੱਛੇ ਸਾਨੂੰ, ਸਾਡੇ ਸਾਈਨ ਨਹੀਂ ਹੋਏ, ਅਸੀਂ ਮਨਾ ਕਰ ਰਹੇ ਹਾਂ, ਸਾਡੀ ਸਹਿਮਤੀ ਹੈ ਨਹੀਂ, ਤੇ ਸਾਡੇ ਕਹਿੰਦੇ ਲੋ ਜੀ ਨੰਗਲ ਵਾਲੇ ਨੱਕੇ ਖੋਲ ਦੋ। ਮੈਂ ਕਿਹਾ ਆ ਜਾਓ ਫਿਰ, ਨੱਕੇ ਖੋਲ ਲਿਓ, ਆ ਜਾਓ। ਖੋਲ ਲਿਆ ਨੱਕਾ ਫਿਰ, ਐ ਧੱਕੇ ਨਾਲ ਸਾਤੋਂ ਪਾਣੀ ਲੈ ਜਾਓਗੇ? ਸੋ ਵੀਰੋ, ਇਹ ਨਹੀਂ ਚੱਲਣਾ। ਇਹ ਪਹਿਲਾਂ ਕਹਿੰਦੇ ਜੀ, ਉਹਨਾਂ ਕੋਲੇ ਇੱਕੋ ਹੀ ਤਰਕ ਹੈ, ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ 2-3 ਮਹੀਨੇ ਫਾਲਤੂ ਪਾਣੀ। ਉਹ ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ, ਪਹਿਲਾਂ ਵਾਲੇ ਜ਼ਮਾਨੇ ਚਲੇ ਗਏ, ਉਹਨਾਂ ਨੇ ਹਿਸਾਬ ਕਿਤਾਬ ਰੱਖੇ ਹੀ ਨਹੀਂ। ਉਹਨਾਂ ਨੇ ਕੀ ਪਾਣੀ ਤੋਂ, ਇੱਕ ਮਹਿਲਾਂ ਵਾਲਾ ਸੀ ਜਿਹੜਾ ਪਹਿਲਾਂ ਵਾਲਾ ਸੀ, ਇੱਕ ਮਹਿਲਾਂ ਵਾਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਹੋਵੇ, ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ। ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ, ਇੱਧਰ ਲੈਣਾ ਇੱਧਰ ਲੈ ਜਾਓ, ਜਿੱਧਰ ਮਰਜ਼ੀ ਲੈ ਜਾਓ। ਉਹ ਆਦਤਾਂ ਪਈਆਂ ਹੋਈਆਂ ਸੀ, ਹੁਣ ਅਸੀਂ ਉਹ ਬੰਦ ਕਰਤੀਆਂ, ਹੁਣ ਤੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲਈਆਂ, ਹੁਣ ਆਪਾਂ ਰਜਵਾਹੇ ਸੂਏ ਚਲਾ ਲਏ, ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਏ ਆਪਾਂ। ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ, ਪਹਿਲਾਂ ਬੰਦ ਸੀ ਸਾਰਾ ਕੁਝ, ਬੰਦ ਪਈਆਂ, ਉਹਨਾਂ ਦਰਖਤ ਉੱਗੇ ਪਏ ਸੀ ਸੂਇਆਂ 'ਚ, ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ, ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ। ਅਸੀਂ ਕਿਹਾ ਤੂੰ ਕੋਈ ਗੱਲ ਨਹੀਂ, ਥੱਲੇ ਪਾਈਪ ਪਾ ਲੈਣ ਦੇ, ਤੂੰ ਭਾਵੇਂ ਉੱਤੇ ਬੀਜ ਲੈ, ਕੋਈ ਗੱਲ ਨਹੀਂ, ਨੱਕਾ ਤੇਰਾ ਵੀ ਰੱਖ ਦਾਂਗੇ। ਸੋ ਥੱਲੋਂ ਦੀ ਪਾਈਪਾਂ ਪਾ ਰਹੇ ਹਾਂ। ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ 'ਚੋਂ, ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਅਸੀਂ, ਔਰ ਪਾਈਪਾਂ ਐਸੀਆਂ ਨੇ 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ, ਉਹ 'ਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ। ਆ ਇਹਨਾਂ ਵਾਲਾ ਕੰਮ ਨਹੀਂ ਹੈਗਾ, ਸੀਵਰੇਜ ਮੂਹਰੋਂ ਮੂਹਰੋਂ ਪਾਈ ਜਾਂਦੇ, ਮਗਰ ਲੀਕ ਹੋਈ ਜਾਂਦਾ ਰਹਿੰਦਾ। ਫਰਾਂਸ ਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਹੈ, ਅੱਧੀ ਸੁਰੰਗ ਤੁਸੀਂ ਬਣਾ ਲਓ, ਅੱਧੀ ਅਸੀਂ ਬਣਾ ਲਾਂਗੇ, ਐ ਮੈਚ ਕਰ ਦਾਂਗੇ ਉੱਥੇ। ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ, ਪੈਰਿਸ ਤੋਂ ਲੰਡਨ, ਅੱਧੀ ਉਹ ਬਣਾਉਣ ਲੱਗ ਗਏ, ਇੰਜੀਨੀਅਰਿੰਗ ਕਮਾਲ, ਅੱਧੀ ਉਹ ਬਣਾਉਣ ਲੱਗ ਗਏ, ਲਿਆ ਕੇ ਐ ਫਿੱਟ ਕਰਤੀਆਂ, 1 ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ, ਜੋੜਤੀਆਂ। ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ। ਤਾਂ 2000 ਮੇਰੇ ਖਿਆਲ ਚ 10-12 ਦੀ ਗੱਲ ਹੋਣੀ, ਅਕਾਲੀਆਂ ਦੀ ਸਰਕਾਰ ਸੀ, ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ, ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸਿਓਂ ਲਾਈਨਾਂ ਤੋਂ, ਇਧਰੋਂ ਅਸੀਂ ਇਹ ਐ ਫਿਰ ਆਪਾਂ ਲਾਈਨਾਂ ਦੇ ਥੱਲੇ ਗੱਡੀ ਦੀਆਂ ਦੇ ਥੱਲੇ ਐ ਮੈਚ ਕਰ ਦਾਂਗੇ। ਕਹਿੰਦੇ ਠੀਕ ਹੈ ਜੀ। ਲੱਗ ਗਏ ਉਧਰੋਂ ਇੰਜੀਨੀਅਰ, ਇਧਰੋਂ ਆਪਣੇ ਲੱਗ ਗਏ। ਜਦੋਂ ਕਿਤੇ 3-4 ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ, ਇੱਕ 300 ਮੀਟਰ ਇੱਧਰ ਫਿਰੇ, ਇੱਕ ਇੱਧਰ ਫਿਰੇ, ਐ ਐ ਫਿਰ ਨੂੰ ਕਹਿੰਦੇ ਇਹ ਕਿੱਧਰ ਆ ਗਏ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਐ ਕੂਣੀ ਮੋੜ ਪਾ ਕੇ ਪਾਈਪ ਪਾਇਆ ਫਿਰ ਜੀ। ਆਹ ਸਾਡਾ ਪਹਿਲਾਂ ਸਮਾਨ ਹੁੰਦਾ ਸੀਗਾ ਜੀ। ਹਰ ਵਕਤ ਪੱਟੀ ਰੱਖਦੇ ਆ ਜੀ। ਸੜਕ ਬਣਾਉਂਦੇ ਆ, ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ, ਟੈਲੀਫੋਨ ਵਾਲੇ ਆਪਣੇ ਦੈਂਤੇ ਜੇ ਲੈ ਕੇ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਅਸੀਂ ਇਹਨੂੰ ਪੱਟ ਕੇ ਇਹਦੇ ਵਿੱਚ ਦੀ ਲਾਈਨ ਹੋਇਆ, ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ। ਮਹਿਕਮੇ 'ਚ ਤਾਲਮੇਲ ਹੀ ਨਹੀਂ ਸੀ। ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ, 19,000 ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ, ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ, ਉਹਦੇ ਵਾਸਤੇ 3500 ਕਰੋੜ ਰੁਪਏ ਰੱਖ ਲਿਆ। ਮੈਂ ਸਾਰੇ ਅਫਸਰਾਂ ਨੂੰ ਕਹਿਤਾ, ਟੈਲੀਫੋਨ ਵਾਲੇ, ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਉਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ, ਉਹ ਪਹਿਲਾਂ ਪਾ ਲਓ। ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਿਹਾ ਜੀ ਅਸੀਂ ਤਾਰ ਪਾਉਣੀ ਹੈ, ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ? ਮਹੀਨਾ ਪਹਿਲਾਂ ਸੜਕ ਬਣਨੀ, ਤੁਸੀਂ ਪਹਿਲਾਂ ਕਹਿ ਦਿੰਦੇ, ਮਹੀਨਾ ਲੇਟ ਕਰ ਲੈਂਦੇ ਅਸੀਂ। ਆਹ ਤਾਲਮੇਲ ਦੀ ਲੋੜ ਹੈ ਜੀ। ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ, ਉਧਰਲੀ ਫਾਈਲ ਉਧਰ ਪਈ ਹੈ, ਇੱਧਰਲੀ ਫਾਈਲ ਇੱਧਰ ਪਈ ਹੈ, ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ।
ਸੋ ਇਸ ਕਰਕੇ ਇਹ ਨਕਸ਼ੇ ਬਣਾ ਕੇ ਤੁਰਨਾ ਹੈ। ਮੈਂ ਜਿੱਥੋਂ ਸ਼ੁਰੂ ਕੀਤਾ ਸੀ, ਹਰ ਕੰਮ ਦਾ ਨਕਸ਼ਾ ਬਣਾ ਕੇ ਤੁਰਨਾ ਪੈਂਦਾ। ਅੱਜ ਖੇਤੀ ਵੀ ਜਿਹੜੀ ਹੈ ਉਹ ਕੱਲਾ ਪਾਣੀ ਛੱਡਣ ਨਾਲ ਜਾਂ ਬੀਜਣ ਨਾਲ ਨਹੀਂ ਹੁੰਦੀ, ਹਰ ਬੂਟੇ ਨਾਲ ਗੱਲ ਕਰਨੀ ਪੈਂਦੀ ਹੈ, ਹਰ ਪੱਤੇ ਨਾਲ ਕੰਪਿਊਟਰ ਜੋੜਨਾ ਪੈਂਦਾ, ਤਾਂ ਖੇਤੀ ਹੋਊ। ਜ਼ਮਾਨਾ ਇਹ ਆ ਗਿਆ, ਇਹ ਪਹਿਲਾਂ ਵਾਲਾ ਨਹੀਂ ਹੁਣ ਜ਼ਮਾਨਾ ਰਿਹਾ। ਅਪਡੇਟ ਕਰਾਂਗੇ, AI ਨਾਲ ਜੋੜਾਂਗੇ। AI ਆ ਗਈ, ਅਸੀਂ ਐਗਰੀਕਲਚਰ ਨੂੰ AI ਨਾਲ ਜੋੜ ਰਹੇ ਹਾਂ। ਅਸੀਂ ਸੜਕਾਂ ਦਾ ਮੁਆਇਨਾ ਕਰਾਇਆ ਕਿ ਕਿੰਨੀਆਂ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਪਹਿਲਾਂ ਅਫਸਰਾਂ ਨੂੰ ਕਹਿਤਾ ਕਿ ਜੀ ਸੜਕਾਂ ਦੇ ਮਹਿਕਮੇ ਵਾਲਿਆਂ ਨੂੰ ਕਿ ਜੀ ਦੱਸੋ ਜੀ ਸਾਰੇ ਪੰਜਾਬ ਜਾ ਕੇ ਕਿ ਕਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਕਿੰਨੇ ਕਿਲੋਮੀਟਰ ਤੇ ਕਿੰਨਾ ਉਹ 'ਚ ਬਜਰੀ ਲੱਗੂ, ਕਿੰਨੀ ਉਹ 'ਚ ਲੁੱਕ ਪਊਗੀ। ਕਰ ਕਰਾ ਕੇ ਜੀ, ਕਰ ਕਰਾ ਕੇ ਉਹਨਾਂ ਨੇ ਸਾਨੂੰ ਦੱਸਤਾ ਵੀ ਇੰਨੇ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਫਿਰ AI ਦਾ ਇੱਕ ਮਾਡਲ ਜਿਹਾ ਲਿਆ। ਉਹ 'ਚ ਕੀ ਹੈ, ਇੱਕ ਲੇਜ਼ਰ, ਜਿਵੇਂ ਕੋਈ ਸੂਮੋ ਗੱਡੀ ਜਾਂ ਕੁਆਲਿਸ ਗੱਡੀ, ਉਹਦੀ ਡਿੱਗੀ ਖੋਲ ਕੇ ਉਹਦੇ ਪਿੱਛੇ ਧਰ ਦਿਓ, ਉਹ ਜਿਹੜਾ ਲੇਜ਼ਰ ਹੈ ਉਹ 'ਚ ਕੰਪਿਊਟਰ ਫੀਡ ਕਰ ਦਿੰਦੇ ਨੇ। ਮੂਹਰੇ ਉਹਦੇ ਕੈਮਰਾ ਲੱਗਿਆ ਹੋਇਆ ਗੱਡੀ ਦੇ, ਉਹ ਵੀ ਉਹਦੇ ਨਾਲ ਮਸ਼ੀਨ ਨਾਲ ਰਿਲੇਟਡ ਹੈ। ਮੂਹਰੋਂ ਗੱਡੀ ਐਂ ਦੱਸੀ ਜਾਂਦੀ ਹੈ, ਉਹ ਲੇਜ਼ਰ ਜਿਹੜਾ ਐਂ ਮਾਰੀ ਜਾਂਦਾ, ਜਿੱਥੇ ਜਿੱਥੇ ਟੋਆ ਹੈ ਉਹਨੂੰ ਨੋਟ ਕਰੀ ਜਾਂਦਾ। ਬਸ ਗੱਡੀ ਤੁਸੀਂ 40 ਦੀ ਸਪੀਡ ਤੇ ਚਲਾਉਣੀ ਹੈ ਤੇ ਤੋਂ 40 ਦੀ ਸਪੀਡ ਤੇ ਜਿੱਥੇ ਤੱਕ ਉਹ ਸੜਕ ਜਾਂਦੀ ਹੈ ਉਹ ਦੱਸ ਦੂਗਾ ਤੁਹਾਨੂੰ ਕਿ ਕਿੰਨੇ ਟੋਏ ਨੇ, ਕਿੰਨੇ ਡੂੰਘੇ ਨੇ, ਕਿੰਨੇ ਛੋਟੇ ਨੇ, ਇਹ ਤੇ ਕਿੰਨਾ ਖਰਚਾ ਆਊਗਾ। ਪਹਿਲਾਂ ਖਰਚਾ ਤਾਂ ਬਾਅਦ ਦੀ ਗੱਲ ਹੈ ਜੀ, ਪਹਿਲਾਂ ਤਾਂ 12-1300 ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਗਏ। ਉਹਨੇ ਦੱਸੀਆਂ ਘੱਟ, ਕਹਿੰਦੇ ਸਾਰੇ ਅਸੀਂ ਉੱਥੇ ਉੱਥੇ ਗਏ ਆ। ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ 5.75 ਕਿਲੋਮੀਟਰ ਜਾਂਦੀ ਹੈ, 6 ਲਿਖ ਦੋ, ਕੌਣ ਪੁੱਛਦਾ ਉੱਥੇ? ਕਿਸੇ ਨੂੰ 6.5 ਜਾਂਦੀ ਹੈ, 7 ਲਿਖ ਦੋ, ਕੌਣ ਪੁੱਛਦਾ ਉੱਥੇ? ਐ ਅੱਧਾ ਅੱਧਾ ਪੌਣਾ ਪੌਣਾ ਕਰਕੇ 1200 ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ, ਪਰ ਉਹਦੀ ਰਿਪੇਅਰ ਵੀ ਹੋਈ ਜਾਂਦੀ ਹੈ, ਉਹ ਤੇ ਲੁੱਕ ਵੀ ਪਈ ਜਾਂਦੀ ਹੈ। 250 ਕਰੋੜ ਰੁਪਇਆ ਬਚ ਗਿਆ ਜੀ ਉਹ ਲੇਜ਼ਰ ਕਰਕੇ, 250 ਕਰੋੜ ਰੁਪਇਆ ਉਹ ਲਾਏ ਨੇ। ਹੁਣ ਅਸੀਂ ਕੰਪਿਊਟਰ ਹੁਣ ਸਾਰੇ ਫੜੇ ਜਾਣਗੇ, ਦੇਖਿਓ ਸਹੀ ਹੁਣ ਤੁਸੀਂ। ਇਸ ਕਰਕੇ ਅੱਜ ਪਾਣੀ, ਅੱਜ ਨਸ਼ੇ, ਇਹ ਸਾਨੂੰ ਇਹਨਾਂ ਦੇ ਪਾਣੀ ਦੇ ਹੱਕ 'ਚ ਖੜਨਾ ਪਊ, ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਔਰ ਖੜੇ ਆ, ਤੁਸੀਂ ਸਾਨੂੰ ਚੁਣ ਕੇ ਭੇਜਿਆ, ਅਸੀਂ ਖੜੇ ਆ। ਨੰਗਲ ਡੈਮ ਮੈਂ ਜਾ ਕੇ ਆਇਆ ਸੀ, ਦੇਖਿਆ ਸਾਰਾ, ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ, ਸਾਡੇ ਕੋਲ ਹੈ ਹੀ ਨਹੀਂ, ਸਾਡਾ ਤਾਂ ਆਪਦਾ ਸ਼ੁਰੂ ਹੋ ਗਿਆ ਹੁਣ। ਅਸੀਂ ਤਾਂ 1 ਜੂਨ ਕਰਤਾ ਜੀ, ਇਸ ਵਾਰ ਝੋਨੇ ਦੀ ਜਿਹੜੀ ਬਿਜਾਈ ਹੈ 1 ਜੂਨ ਤੋਂ ਕਰਤੀ, ਤਾਂ ਸਾਨੂੰ ਪਾਣੀ ਪਹਿਲਾਂ ਦੇਣਾ ਪੈਣਾ।
ਤਾਂ ਕਿ ਅਸੀਂ ਚਾਹੁੰਦੇ ਹਾਂ ਕਿ 1 ਜੂਨ ਤੋਂ ਬੀਜੀਏ ਤਾਂ ਉਹ ਸਤੰਬਰ 20 ਤੱਕ ਆ ਜੇ, ਸਤੰਬਰ 20 ਤੱਕ, 15-20 ਤੱਕ ਆ ਜਾਊਗੀ। ਤਾਂ ਉਸ ਵੇਲੇ ਹਵਾਵਾਂ ਜਿਹੜੀਆਂ ਨੇ, ਉਸ ਵੇਲੇ ਮੋਇਸਚਰ ਨਹੀਂ ਹੁੰਦਾ, ਨਮੀ ਨਹੀਂ ਹੁੰਦੀ ਉਸ ਵੇਲੇ, ਨਾ ਤਾਂ ਮੋਇਸਚਰ ਦਾ ਪੰਗਾ ਪਵੇ ਕੋਈ, ਨਾ ਉਸ ਵੇਲੇ ਹਵਾਵਾਂ ਵੈਸਟਰਨ ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ, ਉਸ ਵੇਲੇ ਹਵਾਵਾਂ ਚੱਲ ਰਹੀਆਂ ਹੁੰਦੀਆਂ। ਉਹ ਜਿਹੜਾ ਪਰਾਲੀ ਪਰੂਲੀ ਕਹਿੰਦੇ ਆ ਨਾ, ਇੱਧਰ ਨੂੰ ਜਾਂਦਾ, ਉਹ ਇੱਧਰ ਨੂੰ ਲੰਘ ਜਾਓ ਯਾਰ, ਇੱਧਰਲਿਆਂ ਨੇ ਤਾਂ ਉਹੀ ਤੰਗ ਕੀਤੇ ਹੋਏ ਆ ਪਹਿਲਾਂ ਹੀ, ਠੀਕ ਹੈ ਨਾ, ਇੱਧਰ ਨੂੰ ਲੰਘ ਜਾਓ, ਆਪਣਾ ਕੋਈ ਉਹ ਹੈ, ਠੀਕ ਹੈ ਨਾ। ਇਹ ਇਸ ਕਰਕੇ ਅਸੀਂ 15 ਦਿਨ ਐਡਵਾਂਸ ਕਰਕੇ ਚੈੱਕ ਕਰ ਰਹੇ ਹਾਂ, 15 ਦਿਨ ਐਡਵਾਂਸ। ਸਾਨੂੰ ਪਾਣੀ ਪਹਿਲਾਂ ਚਾਹੀਦਾ। ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ, ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ, ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ। ਸੋ ਇਹਨਾਂ ਦਾ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ ਉਹ ਇਹੀ ਕੁਛ ਛੱਡ ਛੱਡ ਕੇ ਗਏ ਆਪਾਂ ਨੂੰ, ਝਗੜੇ ਝਮੇਲੇ, ਕਰਜ਼ੇ, ਆਹ ਆਹ ਚੀਜ਼ਾਂ ਛੱਡ ਕੇ ਗਏ ਆ। ਠੀਕ ਕਰਾਂਗੇ, ਕੋਈ ਗੱਲ ਨਹੀਂ, ਉਹਨਾਂ ਨੇ ਜੋ ਕਰਤਾ ਕਰਤਾ, ਤੁਸੀਂ ਸਜ਼ਾ ਵੀ ਦੇਤੀ ਉਹਨਾਂ ਨੂੰ, ਮੇਰਾ ਕੋਈ ਐ ਸ਼ਿਕਵਾ ਨਹੀਂ ਹੈਗਾ ਲੋਕਾਂ ਨਾਲ ਕੋਈ, ਪਰ ਹੁਣ ਤੁਹਾਡੇ ਕੋਲ ਆਪਸ਼ਨ ਹੀ ਹੈ ਨਹੀਂ ਸੀ ਕੋਈ, ਤਾਂ ਸਜ਼ਾ ਵੀ ਮਿਲ ਗਈ ਉਹਨਾਂ ਨੂੰ, ਤੇ ਉਹ ਬੈਠੇ ਨੇ ਘਰੇ ਆਪਦੇ ਜਾਂ ਇੱਧਰ ਉੱਧਰ ਫਿਰਦੇ ਰਹਿੰਦੇ ਆ ਕਿਤੇ, ਕੋਈ ਸੁਣਦਾ ਨਹੀਂ ਕੋਈ, ਨਾ ਗੱਡੀ 'ਚ ਬੈਠਣ ਦੀ ਕੋਈ ਹਿੰਮਤ ਕਰੇ ਉਹਨਾਂ ਨਾਲ, ਛੱਡੋ ਪਰੇ ਯਾਰ, ਕਾਹਨੂੰ ਮੱਥੇ ਲੱਗਣਾ, ਐਵੇਂ ਕੋਈ ਕੰਮ ਨਹੀਂ ਬਣਨਾ, ਜਾਂ ਬਿੱਲੀ ਰਾਹ ਕੱਟ ਜਾਂਦੀ ਹੈ, ਇਦਾਂ ਦੇ ਉਹਨਾਂ ਦੇ ਹਾਲਾਤ ਹੋਏ ਪਏ ਨੇ। ਸੋ ਇਸ ਕਰਕੇ ਤੁਹਾਡੇ ਤੇ ਮੈਨੂੰ ਮਾਣ ਹੈ, ਆਪਾਂ ਲੋਕਾਂ ਵਾਲੇ ਆ, ਆਪਾਂ ਪਬਲਿਕ ਨਾਲ ਸੰਬੰਧਿਤ ਆ, ਸਾਰਾ ਕੁਝ ਪਤਾ ਹੈ, ਬੂੰਦ ਬੂੰਦ ਪਾਣੀ ਦੀ ਕੀਮਤ ਵੀ ਪਤਾ ਹੈ ਸਾਨੂੰ, ਸੜਕਾਂ ਤੇ ਐਕਸੀਡੈਂਟਾਂ ਦੇ ਤੁਪਕਾ ਤੁਪਕਾ ਡੁੱਲਦੇ ਖੂਨ ਦਾ ਵੀ ਪਤਾ ਹੈ, ਕਿਵੇਂ ਘਰ ਪੱਟਿਆ ਜਾਂਦਾ ਸਾਰਾ ਹੀ, ਖੜੇ ਟਰੱਕ ਦੇ ਵਿੱਚ ਗੱਡੀ ਵੱਜੀ, ਸਾਰਾ ਟੱਬਰ ਖਤਮ। ਹੁਣ ਤੁਸੀਂ ਕਿਤੇ ਖੜਾ ਟਰੱਕ ਜਾਂ ਤੂੜੀ ਵਾਲੀ ਟਰਾਲੀ ਐ ਸੜਕ ਤੇ ਖੜੇ ਨਹੀਂ ਦੇਖੋਗੇ, ਉਹ ਨਾਲ ਦੀ ਨਾਲ ਐਸਐਸਐਫ ਦੀਆਂ ਗੱਡੀਆਂ, ਬਹੁਤ ਤਕੜੀਆਂ ਗੱਡੀਆਂ ਨੇ, ਉਹ ਉਹਨੂੰ ਧੱਕ ਕੇ ਜਾਂ ਖਿੱਚ ਕੇ ਸਾਈਡ ਤੇ ਕਰ ਦਿੰਦੀਆਂ ਨੇ। 49% ਮੌਤਾਂ ਘਟ ਗਈਆਂ ਜੀ ਇੱਕ ਸਾਲ 'ਚ, 49%, 5000 ਤੋਂ ਵੱਧ, 5500 ਦੇ ਨੇੜੇ ਤੇੜੇ ਸਾਲ 'ਚ ਮੌਤਾਂ ਹੁੰਦੀਆਂ ਸੀ। ਨੰਬਰ 1 ਤੇ ਸੀ ਇੰਡੀਆ ਸੜਕਾਂ ਦੀਆਂ ਮੌਤਾਂ 'ਚ। ਮੈਂ ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਜਦੋਂ ਮੈਂ ਐਮਪੀ ਹੁੰਦਾ ਸੀ। ਜੇ 2500 ਦੀ 2000 ਦੀ ਜਾਨ ਵੀ ਬਚਾ ਲਈ ਨਾ, ਕਿੱਡੀ ਕੀਮਤੀ ਗੱਲ ਹੈ ਜੀ, ਕਿੱਡੀ ਵੱਡੀ ਗੱਲ ਹੈ ਜੀ। ਇਸ ਗੱਲ ਲਈ ਪੀਏਪੀ ਦੇ ਜਵਾਨ ਇੱਥੋਂ ਗਏ ਆ ਉਹ ਮੁੰਡੇ, ਮੈਂ ਫਾਰੂਕੀ ਸਾਹਿਬ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ, ਉਹਨਾਂ ਨੇ ਟ੍ਰੇਨਿੰਗ ਐਸੀ ਦਿੱਤੀ ਹੈ ਕਿ 6 ਮਿੰਟ 20 ਸਕਿੰਟ ਦੀ ਉਹਨਾਂ ਦੀ ਕਾਲ ਦੀ ਐਵਰੇਜ ਹੈ, ਅਮਰੀਕਾ ਦੀ ਪੁਲਿਸ ਦੀ ਨਹੀਂ ਹੈਗੀ ਇੰਨੀ। 6 ਮਿੰਟ 20 ਸਕਿੰਟ ਦੇ ਵਿੱਚ ਉਹ ਉੱਥੇ ਪਹੁੰਚ ਜਾਂਦੇ ਨੇ। ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੈ, ਉਹ ਪਹਿਲਾਂ ਪੱਟੀਆਂ ਕਰਦੇ ਨੇ, ਉਹ ਨਾਲ ਦੀ ਨਾਲ ਉਹਨਾਂ ਨੂੰ ਦਵਾਈ ਹੈ ਉਹਨਾਂ ਕੋਲੇ, ਜਿਹੜੀ ਫਸਟ ਏਡ ਦੇ ਵਿੱਚ ਦਿੱਤੀ ਜਾ ਸਕਦੀ ਹੈ ਮੁੱਢਲੀ ਸਹਾਇਤਾ 'ਚ, ਉਹ ਨਾਲ ਦੀ ਨਾਲ ਉਹਨੂੰ ਚੱਕ ਕੇ ਉਹਨੂੰ ਹਸਪਤਾਲ ਲੈ ਜਾਂਦੇ ਨੇ। ਸਾਰੇ ਹਸਪਤਾਲ ਪ੍ਰਾਈਵੇਟ, ਜੋ ਮਰਜ਼ੀ ਸੜਕ ਦੇ ਆਲੇ ਦੁਆਲੇ ਨੇੜੇ ਹੈ, ਉੱਥੇ ਲੈ ਜਾਓ, ਬਾਅਦ ਚ ਸਰਕਾਰ ਆਪ ਹੀ ਪੈਸੇ ਦਿਓ, ਕੇਰਾਂ ਜਾਨ ਬਚਾਓ। ਉਹਨਾਂ ਕੋਲੇ ਆਰੀ ਦੇ ਬਲੇਡ ਆ, ਉਹਨਾਂ ਕੋਲੇ ਗੈਸ ਕਟਰ ਹੈ, ਉਹਨਾਂ ਕੋਲੇ ਸਟ੍ਰੈਚਰ ਨੇ। ਔਰ ਮੁੰਡੇ ਕੁੜੀਆਂ ਤੁਸੀਂ ਜਾਂਦੇ ਹੋਵੋਗੇ ਸੜਕਾਂ ਤੇ, ਦੇਖਦੇ ਹੋਵੋਗੇ ਖੜੇ ਨੇ, ਯੰਗ ਮੁੰਡੇ ਕੁੜੀਆਂ ਖੜੇ ਨੇ। ਉਸੇ ਜ਼ਿਲ੍ਹੇ ਦੇ ਹੀ ਲਾਏ ਨੇ ਅਸੀਂ ਉੱਥੇ ਹੀ, ਉਸੇ ਜ਼ਿਲ੍ਹੇ ਦੇ ਉੱਥੇ ਹੀ ਲਾਏ ਨੇ ਤਾਂ ਕਿ ਉਹ ਸ਼ਾਮ ਨੂੰ ਡਿਊਟੀ ਬਦਲੇ ਤਾਂ ਉਹ ਆਪਦੇ ਘਰੇ ਜਾ ਸਕਣ। ਪੀਏਪੀ ਚੋਂ ਲੈ ਕੇ ਗਏ ਆ ਇੱਥੋਂ ਹੀ। ਸੋ ਬਹੁਤ ਕਾਮਯਾਬ ਤਰੀਕਾ ਔਰ ਪੂਰੇ ਦੇਸ਼ ਦੇ ਵਿੱਚ ਇਹਦੀ ਚਰਚਾ, ਪੂਰੀ ਦੁਨੀਆ 'ਚ ਇਹਦੀ ਚਰਚਾ ਹੈ। ਸੜਕ ਸੁਰੱਖਿਆ ਇੱਕ ਮੋਰੱਕੋ ਦੇ ਵਿੱਚ ਹੋਇਆ ਸੀ ਹੁਣੇ ਪਿੱਛੇ ਜੇ, ਪੂਰੀ ਦੁਨੀਆ ਦਾ ਉਹ 'ਚ ਜ਼ਿਕਰ ਕੀਤਾ ਗਿਆ ਕਿ ਇੰਡੀਆ ਦੀ ਇੱਕ ਸਟੇਟ ਹੈਗੀ ਹੈ ਜਿਹਦੇ ਵਿੱਚ ਐਸਐਸਐਫ ਨਾਂ ਦੀ ਇੱਕ ਪੁਲਿਸ ਬਣਾਈ ਹੈ ਉਹਨਾਂ ਨੇ ਅਲੱਗ ਤੋਂ, ਉਹ ਜਿਹੜੇ ਇੰਨੀਆਂ ਜਾਨਾਂ ਬਚਾਤੀਆਂ ਉਹਨਾਂ। ਇਹ ਬਹੁਤ ਵੱਡੀ ਗੱਲ ਹੈ ਜੀ। ਔਰ ਕੱਲੀਆਂ ਜਾਨਾਂ ਨਹੀਂ, ਕੱਲੀਆਂ ਜਾਨਾਂ ਨਹੀਂ, 6-7 ਕਰੋੜ ਰੁਪਈਆ ਔਰ ਕਈ ਕਰੋੜਾਂ ਦੇ ਗਹਿਣੇ ਉਹ ਵੀ ਉਹਨਾਂ ਦੇ ਘਰੇ ਪਹੁੰਚਾਏ ਨੇ। ਕਿਉਂਕਿ ਜਦੋਂ ਐਕਸੀਡੈਂਟ ਹੋ ਜੇ ਉਦੋਂ ਕੋਈ ਦੇਖਦਾ ਮੇਰਾ ਬਟੂਆ ਕਿੱਥੇ ਹੈ ਜਾਂ ਮੇਰਾ ਪਰਸ ਕਿੱਥੇ ਹੈ? ਉਹ ਤਾਂ ਜਾਨ ਬਚਾਉਣ ਦੀ ਹੋ ਜਾਂਦੀ ਹੈ। ਤਾਂ ਸਭ ਇੱਕ ਪੁਲਿਸ ਵਾਲੇ ਨੂੰ ਟ੍ਰੇਨਿੰਗ ਹੈ ਹਰੇਕ ਚੋਂ ਉਹਨਾਂ ਚੋਂ ਕਿ ਦੋ ਜਾਣੇ ਤਿੰਨ ਜਾਣੇ ਲੱਗ ਜਾਂਦੇ ਉਹਨੂੰ ਸੰਭਾਲਣ, ਇੱਕ ਜਾਣਾ ਜਿਹੜਾ ਕੀਮਤੀ ਸਮਾਨ ਗੱਡੀ 'ਚ ਪਿਆ ਉਹ ਉਹਨੂੰ ਜਮ੍ਹਾਂ ਕਰ ਲੈਂਦਾ। 5 ਕਰੋੜ ਰੁਪਈਆ ਤੇ ਉਹਨਾਂ ਦੇ ਗਹਿਣੇ ਉਹਨਾਂ ਨੂੰ ਅਗਲੇ ਦਿਨ ਜਾਂ ਉਹਨਾਂ ਦਾ ਐਡਰੈਸ ਤਾਂ ਲੈ ਹੀ ਲੈਂਦੇ ਉਦੋਂ, ਫੋਨ ਨੰਬਰ ਕੋਈ ਕੋਈ ਉਹਨਾਂ ਨੂੰ ਉਹਨਾਂ ਦੇ ਘਰੇ ਪਹੁੰਚਾ ਕੇ ਆਇਆ, ਭਾਈ ਆਹ ਤੁਹਾਡੀ ਗੱਡੀ 'ਚੋਂ ਸਮਾਨ ਮਿਲਿਆ ਸੀ, ਆਹ ਵੀ ਨਾਲ ਹੈ। ਇਹ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀ, ਮੈਂ ਵੀ ਨਹੀਂ ਸੋਚਿਆ ਸੀ ਆ ਤਾਂ ਕਿ ਇਦਾਂ ਇਹ ਵੀ ਹੋ ਜਾਊਗਾ। ਮੈਂ ਸਿਰਫ ਜਾਨਾਂ ਤੇ ਕੰਟਰੋਲ ਕਰਨਾ ਚਾਹੁੰਦਾ ਸੀ ਵੀ ਯਾਰ ਬੇਆਈਆਂ ਮੌਤਾਂ ਨਾ ਹੋਣ ਸੜਕਾਂ ਤੇ। ਸੋ ਇਸ ਕਰਕੇ ਬੜੇ ਨਵੇਂ ਨਵੇਂ ਕੰਮ ਅਸੀਂ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਸਕੀਮਾਂ ਪਈਆਂ ਨੇ, ਤੁਸੀਂ ਕਹੋਗੇ ਯਾਰ ਆਹ ਤਾਂ ਕਦੇ ਜ਼ਿੰਦਗੀ 'ਚ ਪਹਿਲੀ ਵਾਰ ਸੁਣਿਆ। ਤੁਸੀਂ ਪਹਿਲੀ ਵਾਰ ਹੀ ਸੁਣਿਆ ਹੋਣਾ ਕਿ ਤਹਿਸੀਲਾਂ ਦੇ ਵਿੱਚ ਜੋ ਕਰਪਸ਼ਨ ਹੁੰਦੀ ਸੀ ਉਹਨੂੰ ਕਿਵੇਂ ਅਸੀਂ ਇੱਥੋਂ ਵਾਲਾ ਉੱਧਰ, ਉੱਧਰ ਵਾਲਾ ਇੱਧਰ, ਸਾਰੇ ਪੰਜਾਬ ਦੇ ਅਸੀਂ ਤਹਿਸੀਲਦਾਰ ਬਦਲੇ। ਚਲੋ ਵਿੱਚ ਦੀ ਦੋ ਚਾਰ, ਮੈਂ ਕਹਿੰਦਾ ਸਾਰੇ ਨਹੀਂ ਮਾੜੇ ਹੋਣੇ, ਪਰ ਹੁਣ ਕੀ ਕਰੀਏ ਜਦੋਂ ਫੈਸਲਾ ਸਾਰਿਆਂ ਦੇ ਹੀ ਲੈ ਲਿਆ ਤਾਂ ਵਿੱਚ ਹੀ ਉਹ ਭੁਗਤਣਗੇ, ਹੁਣ ਕੀ ਕਰੀਏ। ਕਈ ਵਾਰੀ ਚਲੋ ਮੈਂ ਕਿਹਾ ਵੀ ਪੰਜਾਬ ਵਾਸਤੇ ਕਰ ਲੋ, ਮਮਦੋਟ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮੂਨਕ, ਮੂਨਕ ਵਾਲਾ ਇੱਧਰ ਅੰਮ੍ਰਿਤਸਰ ਕਨੀ, ਤਾਂ ਕਿ ਉਹਨਾਂ ਦੇ ਜਿਹੜੇ ਨੈਕਸਸ ਬਣੇ ਹੋਏ ਨੇ, ਆਪ ਨਹੀਂ ਪੈਸੇ ਲੈਂਦੇ, ਬਾਹਰ ਜਿਹੜੇ ਵਸੀਕਾ ਨਵੀਸ ਜੇ ਨੇ ਉਹ ਲੈਂਦੇ ਆ ਉਹਨਾਂ ਵਾਸਤੇ। ਉਹ ਵਿੱਚ ਹੀ ਲਿਖ ਦਿੰਦੇ ਸੀ, ਅਰਜੀ 'ਚ ਹੀ ਲਿਖ ਦਿੰਦੇ ਸੀ, ਜਿਹੜੀ ਤੁਸੀਂ ਰਜਿਸਟਰੀ ਕਰਾਉਂਦੇ ਹੋ ਉਰਦੂ 'ਚ ਲਿਖੀ ਜਾਂਦੀ ਸੀ, ਬਾ ਰਕਬਾ ਬਾ ਹਕੂਮ ਬਾ ਦੱਖਣ ਬਾ ਪੱਛਮ ਬਾ ਪਤਾ ਨਹੀਂ ਕੀ ਬਾ ਰਕਮ ਬਾ ਵਸੂਲ, ਇਹੀ ਲਿਖ ਦਿੰਦੇ ਵਿੱਚ ਹੀ ਵੀ ਰਕਮ ਆ ਗਈ ਵਸੂਲ ਕਰ ਲਈ, ਕਰ ਦੋ ਰਜਿਸਟਰੀ।
ਜਿਹਨੇ ਨਹੀਂ ਦਿੱਤੇ ਉਹ ਲਿਖਦੇ ਨਹੀਂ ਸੀ, ਉਹ ਰਜਿਸਟਰੀ ਸਾਰਾ ਦਿਨ ਭੜਕੀ ਜਾਂਦਾ ਰਹਿੰਦਾ ਸੀ। ਉਹ ਕਹਿੰਦਾ ਗਲਤ ਲਿਖਾ ਹੀ ਬੈਠਾ, ਮੈਂ ਲਿਖਦਾ ਦੁਬਾਰੇ। ਉਹਨੇ ਫੇਰ ਲਿਖ ਦਿੰਦਾ, ਉਹ ਕਹਿੰਦਾ ਹੋ ਗਈ ਜੀ, ਇੰਨੇ ਪੈਸੇ ਲੱਗ ਗਏ। ਅਸੀਂ ਸਿੱਧਾ ਹੀ ਕਰਤਾ, ਪੰਜਾਬੀ 'ਚ ਲਿਖੋ ਜੀ ਇਹਨੂੰ, ਸਿੱਧੀ ਪੰਜਾਬੀ 'ਚ ਲਿਖੋ ਕਿ ਆਹ ਬੰਦਾ ਵੇਚਣਾ ਆ, ਆਹ ਬੰਦਾ ਖਰੀਦਣਾ ਆ, ਇੰਨੇ ਸੌਦਾ ਹੋਇਆ, ਇੰਨੇ ਦਾ ਸਟਾਂਪ ਲੱਗਿਆ ਆ, ਹੁਣ ਇਹਦੀ ਹੋ ਗਈ, ਇੰਨਾ ਨੰਬਰ ਉਹਦਾ ਵਸੀਕਾ ਖਸਰਾ ਨੰਬਰ ਆ, ਉਹਦੀ ਫਰਦ ਨੰਬਰ, ਸਿੱਧਾ ਪੰਜਾਬੀ 'ਚ ਸੌਖਾ ਕਰਤਾ ਜੀ ਕੰਮ। ਤੁਸੀਂ ਆਪਣੇ ਬੱਚਿਆਂ ਤੋਂ ਜਾ ਕੇ ਪੜ੍ਹਾ ਸਕਦੇ ਹੋ, ਆਪ ਪੜ੍ਹ ਸਕਦੇ ਹੋ, ਨਹੀਂ ਤਾਂ ਉਹ ਤਾਂ ਪੜ੍ਹਾਉਣੀ ਪੈਂਦੀ ਆ, ਦੇਖੀ ਯਾਰ ਕੀ ਲਿਖਤਾ। ਪਟਵਾਰਖਾਨਿਆਂ 'ਚ ਇਹੀ ਹੁੰਦਾ ਰਿਹਾ, ਤੁਹਾਡਾ ਨਾਂ ਜਗਵਿੰਦਰ ਹੈ, ਪਟਵਾਰੀ ਨੇ ਜਸਵਿੰਦਰ ਕਰਤਾ, ਥੋੜੀ ਜਿਹੀ ਬਸ ਐ ਲਾਈਨ ਜੀ ਵਧਾਤੀ, ਗੱਗੇ ਦਾ ਸੱਸਾ ਕਰਤਾ, ਲੈ ਜਗਵਿੰਦਰ ਤੋਂ ਜਸਵਿੰਦਰ ਬਣ ਗਏ। ਜਸਵਿੰਦਰ ਤੋਂ ਜਗਵਿੰਦਰ ਬਣਨ ਨੂੰ 10 ਸਾਲ ਲੱਗ ਜਾਣਗੇ ਜੀ ਘੱਟੋ ਘੱਟ, ਔਰ ਪਤਾ ਹੀ ਨਹੀਂ ਕਿੰਨੇ ਪੈਸੇ ਲੱਗ ਜਾਣਗੇ ਜੀ। ਵੀ ਯਾਰ ਮੈਂ ਜਸਵਿੰਦਰ ਨਹੀਂ ਹੈਗਾ, ਮੈਂ ਜਗਵਿੰਦਰ ਹਾਂ। ਉਹ ਕਹਿੰਦਾ ਯਾਰ ਹੁਣ ਕੀ ਕਰੀਏ, ਥੋੜਾ ਜਿਹਾ ਪੈਨ ਗਾਹਾਂ ਚੱਲਾਂਗੇ, ਲਓ ਜੀ ਇੰਨੇ ਦੇ ਦੇ, ਫਿਰ ਜਗਵਿੰਦਰ ਕਰ ਦਿੰਦੇ ਆ। ਆਪਦਾ ਨਾਂ ਠੀਕ ਕਰਾਉਣ ਵਾਸਤੇ ਪੈਸੇ ਦੇਈ ਜਾਂਦੇ ਆ। ਆਪਦੇ ਖੂਨ ਤੋਂ ਰਜਿਸਟਰੀ ਕਰਾਉਣੀ ਆ, ਬਾਪੂ ਤੋਂ ਕਰਾਉਣੀ ਆ, ਉਹਦੇ ਵਾਸਤੇ ਪੈਸੇ ਦਿਓ ਜੀ। ਤਾਂ ਕਿਸੇ ਦੀ ਤਾਂ ਨਹੀਂ ਦਬਦੇ। ਆਉਣ ਵਾਲੇ ਦਿਨਾਂ 'ਚ ਇਸ ਸੰਬੰਧੀ ਤੁਹਾਨੂੰ ਬਹੁਤ ਵੱਡੇ ਵੱਡੇ ਫੈਸਲੇ, ਨਕਸ਼ੇ ਬਣੇ ਪਏ ਨੇ। ਆਉਣ ਵਾਲੇ ਦਿਨਾਂ 'ਚ ਉਹਦੇ ਸੰਬੰਧੀ ਵੀ ਤੁਹਾਨੂੰ ਐਸੀਆਂ ਸਕੀਮਾਂ ਦੇਵਾਂਗੇ, ਕੋਈ ਕੁੰਡੀ ਅਸੀਂ ਰਹਿਣ ਨਹੀਂ ਦੇਣੀ ਕਿ ਇੱਥੋਂ ਦੀ ਕੱਢ ਲਿਆ ਇਹਨਾਂ ਨੇ। ਜਦੋਂ ਅਸੀਂ ਦਿੱਤਾ ਨੰਬਰ ਕਰਪਸ਼ਨ ਦੇ ਖਿਲਾਫ ਕਿ ਕੋਈ ਪੈਸੇ ਮੰਗਦਾ ਤਾਂ ਮੋਬਾਈਲ ਤੇ ਉਹਦੀ ਫੋਟੋ ਖਿੱਚ ਲਓ ਜਾਂ ਵੀਡੀਓ ਬਣਾ ਲਓ, ਸਾਨੂੰ ਭੇਜ ਦਿਓ ਇਸ ਨੰਬਰ ਤੇ। ਤਾਂ ਜਿਹੜੇ ਕਰਪਟ ਅਫਸਰ ਸੀ ਉਹਨੇ ਤਰੀਕਾ ਕੱਢ ਲਿਆ, ਉਹਨਾਂ ਨੇ ਆਪਦੇ ਦਫ਼ਤਰ ਦੇ ਬਾਹਰ ਲਿਖਤਾ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ। ਉਹ ਕਹਿੰਦੇ ਜੀ ਤਾਂ ਐ ਲਿਖੀ ਬੈਠੇ ਨੇ। ਅੱਛਾ ਜੀ, ਮੈਂ ਕਿਹਾ ਵੀ ਆਰਡਰ ਜਾਰੀ ਕਰੋ, ਜਿਹਨੇ ਇਹ ਲਿਖਿਆ ਆਪਣੇ ਦਫ਼ਤਰ ਮੂਹਰੇ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ, ਉਹਨੂੰ ਅਸੀਂ ਕਰਪਟ ਹੀ ਮੰਨਾਂਗੇ, ਭਾਵੇਂ ਮੋਬਾਈਲ ਅੰਦਰ ਜਾਵੇ ਨਾ ਜਾਵੇ। ਕਿਉਂ ਵੀ ਕੀ ਗੱਲ, ਅੰਦਰ ਕੋਈ ਸੀਕ੍ਰੇਟ ਗੱਲ ਕਰਨੀ ਹੈ, ਮੋਬਾਈਲ ਕਿਉਂ ਨਹੀਂ ਲੈ ਕੇ ਜਾ ਸਕਦੇ? ਇਹਦਾ ਮਤਲਬ ਤੈਨੂੰ ਡਰ ਹੈ, ਇਹਦਾ ਮਤਲਬ ਤੇਰੇ ਅੰਦਰਲਾ ਡਰ ਬੋਲ ਰਿਹਾ ਕਿ ਮੋਬਾਈਲ ਆ ਗਿਆ ਤਾਂ ਮੇਰੀ ਫੋਟੋ ਨਾ ਖਿੱਚੀ ਜਾਵੇ ਜਾਂ ਮੇਰੀ ਵੀਡੀਓ ਨਾ ਬਣ ਜੇ। ਨੋ, ਇਹ ਕਿਵੇਂ ਕਹਿ ਸਕਦੇ ਤੁਸੀਂ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ, ਉੱਥੇ ਕਹਾਂ ਕੋਈ ਫੌਜ ਦੀ ਮੀਟਿੰਗ ਚੱਲ ਰਹੀ ਹੈ ਸੀਕ੍ਰੇਟ। ਸੋ ਉਹ ਵੀ ਅਸੀਂ ਫਿਰ ਮਟਵਾਇਆ। ਤਰੀਕੇ ਤਾਂ ਕੱਢਦੇ ਆ ਇਹ ਵੀ ਆਹ ਕਰ ਲਈਏ, ਗਾਹਾਂ ਅਸੀਂ ਖੜੇ ਆ। ਮੈਂ ਹੁਣ 30 ਸਾਲ ਹੋਰ ਕਰਦਾ ਕੀ ਰਿਹਾ, ਪਹਿਲਾਂ ਕੈਸਟਾਂ ਸੀਡੀਆਂ ਚ ਇਹੀ ਤਾਂ ਕਰਦਾ ਰਿਹਾ ਮੈਂ ਵੀ ਐਂ ਕਰਦੇ ਨੇ, ਐਂ ਕਰਦੇ ਨੇ, ਐਂ ਕਰਦੇ ਨੇ। ਸੋ ਮੈਨੂੰ ਸਾਰਾ ਪਤਾ ਹੈ, ਇਸ ਕਰਕੇ ਮੈਥੋਂ ਉਹ ਲੰਘ ਨਹੀਂ ਸਕਦੇ। ਮੇਰੇ ਵਾਲੀ ਝਾਰਨੀ ਬਹੁਤ ਬਰੀਕ ਹੈ ਬਾਈ ਜੀ, ਔਰ ਹੈਗੀ ਵੀ ਪੰਜਾਬੀਆਂ ਨੇ ਦਿੱਤੀ ਹੈ, ਪੰਜਾਬ ਵਾਸਤੇ ਦਿਲ ਪਲ ਪਲ ਧੜਕਦਾ, ਕੋਈ ਦੌਲਤਾਂ ਸ਼ੋਹਰਤਾਂ ਦੀ ਕੋਈ ਨਾ ਕਮੀ ਹੈ, ਨਾ ਹੀ ਲਾਲਚ ਹੈ। ਪਹਿਲਾਂ ਹੀ ਤੁਸੀਂ ਇੰਨਾ ਕੁਝ ਦੇਤਾ, ਹੁਣ ਤਾਂ ਬਸ ਪੰਜਾਬ ਵਾਸਤੇ ਜੇ ਕੁਝ ਕਰ ਜਾਈਏ ਤਾਂ ਚਾਰ ਬੰਦੇ ਯਾਦ ਕਰ ਲੈਣਗੇ, ਨਹੀਂ ਤਾਂ ਇੱਥੇ ਦੁਨੀਆ ਆਉਂਦੀ ਹੈ, ਜਾਂਦੀ ਹੈ, ਤੇ ਕੀ ਪਤਾ ਲੱਗਦਾ ਕਿਸੇ ਦਾ। ਤੇ ਇਸ ਕਰਕੇ 100% punjab ਲਈ ਕਮਿਟਮੈਂਟ ਹੈ। ਉਹਦੇ ਵਾਸਤੇ ਜੋ ਵੀ ਕੁਰਬਾਨੀ ਦੇਣੀ ਪੈ ਜੇ, ਜੋ ਵੀ ਸਾਨੂੰ ਆਪਣੇ ਤਿਆਗ ਕਰਨੇ ਪੈ ਜਾਣ, ਅਸੀਂ ਹਾਜ਼ਰ ਹਾਂ। ਔਰ ਤੁਸੀਂ ਜਿੱਥੇ ਬੁਲਾਓਗੇ ਉੱਥੇ ਹਾਜ਼ਰ ਹਾਂ। ਮੈਨੂੰ ਕੋਈ ਇਦਾਂ ਦਾ ਪ੍ਰੋਟੋਕਾਲ ਨਹੀਂ ਕਿ ਮੈਨੂੰ ਕਈ ਵਾਰੀ ਅਫਸਰ ਕਹਿੰਦੇ ਆ, ਸਰ ਇਹ ਛੋਟਾ ਪ੍ਰੋਗਰਾਮ ਹੈ ਜੀ, ਇੱਥੇ ਤੁਸੀਂ ਨਾ ਜਾਇਓ। ਉਹ ਮੈਂ ਕਿਹਾ ਚਾਹੇ 50 ਬੰਦੇ ਨੇ, ਚਾਹੇ 500 ਬੰਦੇ ਨੇ, ਚਾਹੇ 5000 ਹੈ, ਮੇਰੇ ਲਈ ਪ੍ਰੋਗਰਾਮ ਇੱਕੋ ਜਿਹਾ ਹੀ ਹੈ। ਪੰਜਾਬੀ ਤਾਂ ਉਹੀ ਨੇ, 50 ਕੋਲੇ ਜਾ ਆਵਾਂਗੇ, ਫਿਰ ਕੀ ਹੁੰਦਾ।